ਇਹ ਕੁਝ ਕੁ ਲਾਈਨਾਂ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਹਰ ਗੱਲ, ਹਰ ਕੰਮ ਰੱਬ ਦੇ ਆਸਰੇ ਤੇ ਦੂਜੇ ਲੋਕਾਂ ਦੇ ਆਸਰੇ ਛੱਡਿਆ ਹੁੰਦਾ ਤੇ ਆਪ ਬਸ ਰੱਬ ਦੇ ਵਿਆਹ ਹੀ ਆਏ ਹੁੰਦੇ ਦੁਨੀਆ ਤੇ। ਇਹ ਉਹਨਾਂ ਲਈ ਨੇ। ਸਬਰ। ਹਰ ਜਗ੍ਹਾ ਤੇ ਸਬਰ ਕਰਨਾ ਵੀ ਠੀਕ ਨਹੀਂ। ਕਹਿਣ ਵਾਲਿਆਂ ਦੇ ਪਿੱਛੇ ਝਾਤੀ ਮਾਰੋ ਕਿ ਸਬਰ ਕਰਕੇ ਮਿਲਿਆ ਕੀ? ਜਿਹੜੀ ਮਰਜ਼ੀ ਰੱਬ ਦੀ, ਉੱਥੇ ਸਬਰ ਹੀ ਬੰਦੇ ਨੂੰ ਤਾਰ ਦਿੰਦਾ। ਪਰ ਇਨਸਾਨ ਤੇ ਆਸ ਰੱਖ ਸਬਰ ਨੂੰ ਬੰਦਿਆ ਪੱਲੇ ਬੰਨ੍ਹ ਕੇ ਆਖਰ ਕੁਝ ਹੱਥ ਨਹੀਂ ਆਉਣਾ। ਸਮਝ ਆਪ ਨੂੰ ਹੋਣੀ ਚਾਹੀਦੀ। ਜੋ ਰੱਬ ਕਰ ਸਕਦਾ ਉਹ ਬੰਦਾ ਨਹੀਂ। ਹਿੰਮਤ ਆਪ ਕਰ ਲਓ, ਥੋੜ੍ਹਾ ਆਪ ਮਰ ਲਓ। ਕੋਈ ਕਿਸੇ ਲਈ ਕਰਦਾ ਧੰਦਾ ਨਹੀਂ। ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰਿਓ।